ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਓ ਜੀ, ਅੱਜ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਕਾਟਨ ਦੀ ਵੈਰਾਈਟੀ ਲੈ ਕੇ ਆਏ ਹਾਂ। ਬਹੁਤ ਸਾਰੀਆਂ ਭੈਣਾਂ ਦੇ ਜਿਹੜੇ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਸਾਡੇ ਲਈ ਕਾਟਨ ਦੀ ਵੈਰਾਈਟੀ ਲੈ ਕੇ ਆਓ ਵਿਦਆਊਟ ਦੁਪੱਟਾ। ਸੋ ਅਸੀਂ ਅੱਜ ਲੈ ਕੇ ਆਏ, ਕੁਝ ਸੂਟ ਮੈਚਿੰਗ ਰਹਿਣਗੇ ਤੇ ਕੁਝ ਆਲ ਓਵਰ ਰਹਿਣਗੇ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਰੁਆਬ ਬ੍ਰਾਂਡ ਦਾ ਸੂਟ ਰਹੇਗਾ, ਕਾਟਨ ਦਾ ਪੰਜ ਮੀਟਰ। ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੇਗੀ ਇਸ ਦੀ। ਆਲ ਓਵਰ ਪੰਜ ਮੀਟਰ ਕੱਪੜਾ ਰਹੇਗਾ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ। ਫਸਟ ਸੂਟ ਇਹ ਸੀ। ਇਹ ਰਹੇਗਾ ਸੈਕਿੰਡ ਸੂਟ। ਸਾਰਿਆਂ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਬਣੀ ਹੋਈ ਹੈ। ਗ੍ਰੇ ਐਂਡ ਕਾਫੀ ਦਾ ਬਹੁਤ ਸੋਹਣਾ ਕੰਬੀਨੇਸ਼ਨ ਹੈ। ਇਹ ਵੀ ਰੁਆਬ ਬ੍ਰਾਂਡ ਦਾ ਰਹੇਗਾ, ਪੰਜ ਮੀਟਰ ਸੂਟ, ਬਹੁਤ ਹੀ ਸੌਫਟ ਕਾਟਨ ਹੈ। ਕੋਈ ਵੀ ਸਕਿਨ ਦੀ ਹੈ ਜਿਹੜੀ ਇਹਦੇ ਨਾਲ ਪ੍ਰੋਬਲਮ ਨਹੀਂ ਹੋਏਗੀ ਤੁਹਾਨੂੰ। ਇਹ ਰਹੇਗਾ ਲਾਈਟ ਚਾਰਟ ਦੇ ਵਿੱਚ। ਇਹੋ ਜਿਹੇ ਪ੍ਰਿੰਟ ਜਿਹੜੇ ਮਦਰਸ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਡਾਰਕ ਐਂਡ ਲਾਈਟ, ਇੱਕ ਫਲਾਵਰ ਹੈ ਜਿਹੜਾ ਇਹਦਾ ਡਾਰਕ ਹੋਏਗਾ, ਦੂਸਰਾ ਲਾਈਟ ਹੋਏਗਾ। ਬਹੁਤ ਹੀ ਪਿਆਰਾ ਸ਼ੈਡੋ ਜੇ ਪ੍ਰਿੰਟ ਦੀ ਤਰ੍ਹਾਂ ਇਸ ਦਾ ਪ੍ਰਿੰਟ ਬਣਿਆ ਹੋਇਆ। ਇਹ ਵੀ ਰੁਆਬ ਬ੍ਰਾਂਡ ਦਾ ਹੀ ਰਹੇਗਾ, ਪੰਜ ਮੀਟਰ ਸੂਟ। ਦੀ ਪ੍ਰਿੰਟਿੰਗ ਬਹੁਤ ਸੋਹਣੀ, ਬਹੁਤ ਹੀ ਵਧੀਆ ਸੂਟ ਹੈ ਵੀ। ਇਹ ਵੀ ਪੰਜ ਮੀਟਰ ਦਾ ਹੀ ਸੂਟ ਰਹੇਗਾ। ਇਹ ਰਹੇਗਾ ਗ੍ਰੇ। ਗਰਮੀਆਂ ਦੇ ਵਿੱਚ ਬਹੁਤ ਹੀ ਸੋਹਣਾ ਕਲਰ ਲੱਗਦਾ ਪਾਇਆ ਹੋਇਆ, ਠੰਡਾ ਜਿਹਾ ਕਲਰ ਹੈ। ਇਹ ਵੀ ਰੁਆਬ ਬ੍ਰਾਂਡ ਦਾ ਰਹੇਗਾ, ਪੰਜ ਮੀਟਰ ਸੂਟ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਹੀ ਤੁਸੀਂ WhatsApp 'ਤੇ ਜਿਹੜਾ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ, ਤਾਂ ਜੋ ਤੁਹਾਨੂੰ ਆਪਣੀ ਪਸੰਦ ਦਾ ਸੂਟ ਮਿਲ ਸਕੇ। ਫਿਰ ਕਈ ਵਾਰੀ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਰਹਿ ਜਾਂਦੀਆਂ ਨੇ। ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ।
ਇਹ ਵੀ ਪੰਜ ਮੀਟਰ ਦਾ ਸੂਟ ਰਹੇਗਾ। ਇਸ ਦੇ ਵਿੱਚ ਬਹੁਤ ਹੀ ਹਲਕੀ ਹਲਕੀ ਸੈਲਫ ਦੀਆਂ ਜਿਹੜੀਆਂ ਲਾਈਨਿੰਗ ਬਣੀ ਹੋਈ ਹੈ ਇਸ ਸੂਟ ਦੇ ਵਿੱਚ। ਇਹ ਵੀ ਪੰਜ ਮੀਟਰ ਦਾ ਸੂਟ ਰਹੇਗਾ ਰੁਆਬ ਬ੍ਰਾਂਡ ਦਾ। ਇਹ ਵੀ ਬਹੁਤ ਹੀ ਸੰਘਣਾ ਜਿਹਾ ਜਿਹੜਾ ਇਹਦਾ ਪ੍ਰਿੰਟ ਹੈ। ਪੰਜ ਮੀਟਰ ਦਾ ਸੂਟ। ਇਸ ਤੋਂ ਇਹਨਾਂ ਸੂਟਾਂ ਨੂੰ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਤਿਆਰ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਲੈਸਿਸ ਲਗਾ ਕੇ। ਕਈ ਭੈਣਾਂ ਹਲਕਾ ਹਲਕਾ ਵਰਕ ਵੀ ਕਰਵਾਉਂਦੀਆਂ ਨੇ। ਇਸ ਦੇ ਨਾਲ ਮਸਲੀਨ ਦੇ, ਕਾਟਨ ਦੇ, ਹਾਫ ਪਿਓਰ ਕੋਈ ਵੀ ਦੁਪੱਟਾ ਤੁਸੀਂ ਡਾਈ ਕਰਵਾ ਕੇ ਇਹਨਾਂ ਨੂੰ ਲੈ ਸਕਦੇ ਹੋ। ਨੈਕਸਟ ਆਰਟੀਕਲ ਰਹੇਗਾ ਮੈਚਿੰਗ। ਇਹ ਇੱਦਾਂ ਸ਼ੈਡੋ ਪ੍ਰਿੰਟ ਦੀ ਇਸਦੀ ਬਾਟਮ ਰਹੇਗੀ ਢਾਈ ਮੀਟਰ, ਢਾਈ ਮੀਟਰ ਦੀ ਰਹੇਗੀ ਸ਼ਰਟ। ਜਿਸ ਤਰ੍ਹਾਂ ਦੀ ਸ਼ਰਟ ਦੇ ਵਿੱਚ ਪ੍ਰਿੰਟਿੰਗ ਹੈ, ਉਸੇ ਤਰ੍ਹਾਂ ਹੀ ਬਾਟਮ ਦੇ ਵਿੱਚ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਸ਼ੈਡੋ ਦੇ। ਇਹ ਵੀ ਰੁਆਬ ਬ੍ਰਾਂਡ ਦਾ ਹੀ ਰਹੇਗਾ। ਇੱਕ ਕਲਰ ਇਸ ਦੇ ਵਿੱਚ ਇਹ ਹੈ। ਇਹਦੇ ਵੀ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਨੈਕਸਟ ਵਨ ਇਹ ਵਾਲਾ ਰਹੇਗਾ। ਇਹ ਵਾਲੇ ਪ੍ਰਿੰਟ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਅੱਜ ਕੱਲ੍ਹ। ਇਹਨੂੰ ਮਾਰਬਲ ਪ੍ਰਿੰਟ ਦੇ ਸੂਟ ਵੀ ਕਹਿ ਦਿੰਦੇ ਆ। ਇਹਦੀ ਵੀ ਇਸ ਤਰ੍ਹਾਂ ਹੀ ਸ਼ੈਡੋ ਪ੍ਰਿੰਟ ਦੇ ਵਿੱਚ ਸਲਵਾਰ ਰਹੇਗੀ। ਇਹ ਵੀ ਰੁਆਬ ਬ੍ਰਾਂਡ ਦਾ ਰਹੇਗਾ ਸੂਟ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ। ਉਹ ਥੋੜਾ ਲਾਈਟ ਕਲਰ ਸੀ, ਇਹ ਥੋੜਾ ਡਾਰਕ ਪਿੰਕ ਜਿਹਾ ਸ਼ੇਡ ਹੈ ਇਸ ਦਾ। ਪ੍ਰਿੰਟਿੰਗ ਇਹਨਾਂ ਦੀ ਸੇਮ ਰਹੇਗੀ। ਇਹ ਵੀ ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ, ਸ਼ੈਡੋ ਪ੍ਰਿੰਟ ਦੀ ਬਾਟਮ ਰਹੇਗੀ ਇਸ ਦੀ।
ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ। ਇਸ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇੱਕ ਕਲਰ ਇਹ ਵਾਲਾ ਰਹੇਗਾ, ਬਹੁਤ ਹੀ ਪਿਆਰੀ ਜੀ ਕਲਰ ਨੇ ਇਹਨਾਂ ਦੇ। ਤੇ ਇਸ ਦੇ ਨਾਲ ਦੇ ਦੋ ਸੂਟ ਨੇ ਜਿਹੜੇ ਸਾਡੇ ਤੋਂ ਪਹਿਲਾਂ ਕਸਟਮਰ ਨੇ ਬਾਈ ਕੀਤੇ ਹੋਏ ਨੇ, ਉਹਨਾਂ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਆ ਦੁਪੱਟੇ ਤਿਆਰ ਕੀਤੇ ਹੋਏ। ਸੇਮ ਇਹਦੇ ਨਾਲ ਦਾ ਹੀ ਸੂਟ ਹੈ। ਇਸ ਦੇ ਨਾਲ ਅਸੀਂ ਮਸਲੀਨ ਦਾ ਦੁਪੱਟਾ, ਉਹਨਾਂ ਨੂੰ ਮਸਲੀਨ ਦੇ ਦੁਪੱਟੇ ਬਹੁਤ ਜ਼ਿਆਦਾ ਪਸੰਦ ਨੇ, ਸਾਫ਼ ਮਸਲੀਨ ਦਾ ਦੁਪੱਟਾ ਢਾਈ ਮੀਟਰ। ਦੁਪੱਟਿਆਂ ਦੀ ਵੀ ਕੁਆਲਿਟੀ ਬਹੁਤ ਵਧੀਆ ਰਹੇਗੀ। ਜੇਕਰ ਤੁਸੀਂ ਇਦਾਂ ਦੇ ਦੁਪੱਟੇ ਤਿਆਰ ਕਰਵਾਉਣਾ ਚਾਹੁੰਦੇ ਹੋ, ਉਹ ਵੀ ਅਸੀਂ ਦੇ ਸਕਦੇ ਹਾਂ। ਤੇ ਇਸ ਤਰ੍ਹਾਂ ਲੇਸ ਲਗਾ ਕੇ ਜਿਹੜੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਲੇਸ ਵੀ ਇੱਕ ਸਟਿਚ ਨਾਲ ਨਹੀਂ ਲੱਗੀ ਹੋਏਗੀ, ਸਾਰੀ ਡਬਲ ਫੋਲਡਿੰਗ ਦੇ ਵਿੱਚ ਲਗਾਈ ਹੋਈ ਹੋਊਗੀ। ਇਹ ਇਸ ਤਰ੍ਹਾਂ ਸਾਰੀ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਹੋਊਗੀ ਇਹਦੀ। ਇਸ ਤਰ੍ਹਾਂ ਦਾ ਦੁਪੱਟਾ ਸੇਮ ਇਹ ਵਾਲਾ ਹੀ ਸੂਟ, ਇਹ ਵਾਲਾ ਸੂਟ ਹੈ ਇਸ ਦੇ ਨਾਲ ਦਾ ਹੀ, ਜਿਹੜਾ ਕਸਟਮਰ ਨੇ ਸਾਡੇ ਤੋਂ ਬਾਈ ਕੀਤਾ ਹੋਇਆ। ਤੇ ਇਹ ਰਹੇਗਾ ਇਸ ਦੇ ਨਾਲ ਮਸਲੀਨ ਦਾ ਦੁਪੱਟਾ। ਇੱਕ ਕਸਟਮਰ ਨੇ ਹੋਰ ਜਿਹੜੇ ਤੁਹਾਨੂੰ ਪਹਿਲਾਂ ਸੂਟ ਦਿਖਾਏ ਨੇ, ਉਹਨਾਂ ਦੇ ਨਾਲ ਦਾ ਹੀ ਸੂਟ ਹੈ, ਉਸ ਦੇ ਨਾਲ ਉਹਨਾਂ ਨੇ ਹਾਫ ਪਿਓਰ ਦਾ ਦੁਪੱਟਾ ਜਿਹੜਾ ਸਾਤੋਂ ਰੈਡੀ ਕਰਵਾਇਆ। ਇਹ ਵਾਲਾ ਸੂਟ ਸੀ ਤੇ ਉਸ ਦੇ ਨਾਲ ਇਸ ਤਰ੍ਹਾਂ ਹਾਫ ਪਿਓਰ ਦਾ ਦੁਪੱਟਾ ਲਗਵਾਇਆ। ਇਸ ਨੂੰ ਵੀ ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਕੇ ਜਿਹੜੀ ਹੈ ਲੈਸ ਲਗਵਾਈ ਹੋਈ ਹੈ ਹਲਕੀ ਜਿਹੀ, ਕਿਉਂਕਿ ਕਈਆਂ ਨੂੰ ਹੈਵੀ ਲੈਸਿਸ ਜਾਂ ਚੌੜੀ ਵਾਲੀ ਲੈਸਿਸ ਨਹੀਂ ਪਸੰਦ ਹੁੰਦੀਆਂ। ਬਹੁਤ ਹੀ ਹਲਕੀ ਜਿਹੀ ਲੈਸ ਆ ਜਿਹੜੀ, ਡਿਜ਼ਾਈਨ ਬਹੁਤ ਪਿਆਰਾ ਇਸਦਾ, ਇਹ ਲਗਾ ਕੇ ਜਿਹੜਾ ਰੈਡੀ ਕੀਤਾ ਹੋਇਆ। ਚਨੌਨ ਦਾ ਦੁਪੱਟਾ, ਮਸਲੀਨ ਲਾਈਨਿੰਗ ਮਸਲੀਨ ਦਾ ਜਾਂ ਕੋਈ ਵੀ ਦੁਪੱਟਾ ਤੁਸੀਂ ਨਾਲ ਲਗਵਾਉਣਾ ਚਾਹੁੰਦੇ ਹੋ, ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਨੇ, ਤੁਸੀਂ ਲੈ ਸਕਦੇ ਹੋ। ਜਿਹੜੇ ਨੈਕਸਟ ਅੱਜ ਦੀ ਵੀਡੀਓ ਦੇ ਆਰਟੀਕਲ ਰਹਿਣਗੇ, ਉਹ ਰਹਿਣਗੇ ਤਮੰਨਾ ਬ੍ਰਾਂਡ ਦੇ। ਇਹ ਰਹੇਗੀ ਮਸਲੀਨ ਸ਼ਿਮਰ ਦੇ ਵਿੱਚ, ਪ੍ਰਿੰਟਿੰਗ ਸ਼ਰਟਸ ਆਉਣਗੀਆਂ ਤੇ ਸੈਲਫ ਪ੍ਰਿੰਟ ਜਾਂ ਸ਼ੈਡੋ ਪ੍ਰਿੰਟ ਕਹਿ ਦਿਓ, ਉਹਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਬਾਟਮਸ ਰਹਿਣਗੀਆਂ। ਢਾਈ ਮੀਟਰ ਦੀ ਸ਼ਰਟ ਰਹੇਗੀ ਸ਼ਿਮਰ ਦੇ ਵਿੱਚ ਤੇ ਢਾਈ ਮੀਟਰ ਦੀ ਹੀ ਬਾਟਮ ਰਹੇਗੀ। ਇਹਨਾਂ ਦੇ ਨਾਲ ਵੀ ਜੇ ਤੁਸੀਂ ਦੁਪੱਟੇ ਤਿਆਰ ਕਰਵਾਉਣੇ ਚਾਹੁੰਦੇ ਹੋ ਤਾਂ ਸਾਡੇ ਨਾਲ ਦੱਸ ਸਕਦੇ ਆ ਸਾਨੂੰ ਵੀ ਤੁਹਾਨੂੰ ਕਿੱਦਾਂ ਦੇ ਦੁਪੱਟੇ ਚਾਹੀਦੇ ਆ। ਦੁਪੱਟੇ ਤਿਆਰ ਕਰਵਾ ਕੇ, ਲੈਸਿਸ ਵਗੈਰਾ ਲਗਾ ਕੇ ਉਹ ਵੀ ਅਸੀਂ ਤੁਹਾਨੂੰ ਦੇ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਇਹਦਾ ਜਿਹੜਾ ਪ੍ਰਿੰਟ ਬਣਿਆ ਹੋਇਆ, ਫਲਾਵਰਸ ਨਹੀਂ ਹੈਗੇ, ਜਿਓਮੈਟਰੀਕਲ ਜਿਹਾ ਪ੍ਰਿੰਟ ਆ, ਬਹੁਤ ਸੋਹਣਾ ਲੱਗਦਾ। ਕੱਪੜਾ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਨੈਕਸਟ ਕਲਰ, ਇਹ ਵੀ ਬਹੁਤ ਪਿਆਰਾ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ, ਬਹੁਤ ਹੀ ਪਿਆਰਾ ਜਿਹਾ ਗ੍ਰੇ ਕਲਰ ਹੈ। ਇਹਦੀ ਬਾਟਮ ਤੇ ਇਹਦੀ ਸ਼ਰਟ ਦਾ ਪ੍ਰਿੰਟ ਵੀ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣੀ ਇਹਦੀ ਸ਼ਰਟ ਬਣੀ ਹੋਈ ਹੈ। ਇਹ ਦੇਖੋ, ਬਹੁਤ ਹੀ ਸੋਹਣਾ ਸੂਟ ਹੈ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ। ਜੇਕਰ ਤੁਸੀਂ ਇਹਨਾਂ ਦੀਆਂ ਬਾਟਮਸ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ, ਉਹ ਵੀ ਅਸੀਂ ਵਰਕ ਕਰਵਾ ਕੇ ਦੇਵਾਂਗੇ। ਇੱਕ ਦੋ ਦਿਨ ਦੇ ਵਿੱਚ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਣੀਆਂ ਬਾਟਮਸ ਨੇ ਜਿਹੜੀਆਂ ਵਰਕ ਕੀਤੀਆਂ ਹੋਈਆਂ, ਤੇ ਜਾਂ ਤੁਸੀਂ ਵੀ ਆਪਣਾ ਕੋਈ ਵੀ ਡਿਜ਼ਾਈਨ ਦੱਸ ਕੇ ਜਿਹੜਾ ਸਾਤੋਂ ਵਰਕ ਕਰਵਾ ਸਕਦੇ ਆ, ਵਰਕ ਵੀ ਅਸੀਂ ਕਰਵਾ ਕੇ ਦਿੰਦੇ ਹਾਂ ਸੂਟ ਤੇ। ਇਹ ਵਾਲੀ ਸ਼ਰਟ ਰਹੇਗੀ ਤੇ ਇਹ ਵਾਲੀ ਬਾਟਮ ਰਹੇਗੀ। ਬਾਟਮ ਦੇ ਵਿੱਚ ਵੀ ਜੋ ਸ਼ੈਡੋ ਪ੍ਰਿੰਟਿੰਗ ਕੀਤੀ, ਉਹਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਦੀ ਕਲਰ ਚੱਕ ਕੇ ਕੀਤੀ ਹੋਈ ਹੈ। ਕਈ ਵਾਰ ਤਾਂ ਸ਼ੈਡੋ ਹੁੰਦੀ ਹੈ ਨਾ, ਸਿਮ ਹਲਕੇ ਜਿਹੇ ਕਲਰ ਆ ਜਿਹੜੇ ਉਹੀ ਦਿੱਤੇ ਨੇ ਇਹਦੇ ਵਿੱਚ। ਜਿੱਦਾਂ ਦੀ ਉਹਦੇ ਵਿੱਚ ਟੋਨ ਹੈ, ਗ੍ਰੀਨ ਟੋਨ ਹੈ, ਫਰੋਜ਼ੀ ਟੋਨ ਹੈ, ਉਸੇ ਤਰ੍ਹਾਂ ਦੀ ਟੋਨ ਦੇ ਨਾਲ ਇਹਦੇ ਵਿੱਚ ਸ਼ੈਡੋ ਪ੍ਰਿੰਟਿੰਗ ਹੋਈ ਹੋਈ ਹੈ। ਸਾਰੇ ਕਲਰ ਇਹਦੇ ਬਹੁਤ ਹੀ ਸੋਹਣੇ ਹੈ। ਇਹ ਵੀ ਬਹੁਤ ਪਿਆਰਾ ਕਲਰ ਹੈ, ਨਾ ਪਰਪਲ ਹੈ ਨਾ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਕਈ ਭੈਣਾਂ ਨੂੰ ਜਿਹੜੇ ਹੈਵੀ ਸੂਟ ਨੇ ਉਹ ਨਹੀਂ ਪਸੰਦ ਹੁੰਦੇ, ਐਮਬਰਾਇਡਰੀ ਵਗੈਰਾ ਵਾਲੇ ਪ੍ਰਿੰਟਿੰਗ ਪਸੰਦ ਕਰਦੀਆਂ ਨੇ। ਕਿਸੇ ਫੰਕਸ਼ਨ ਤੇ, ਕਿਤੇ ਭੋਗ ਤੇ ਜਾਣਾ ਜਾਂ ਕਿਸੇ ਬਰਥਡੇ ਪਾਰਟੀ ਤੇ, ਉਹਦੇ ਲਈ ਬਹੁਤ ਹੀ ਸੋਹਣੇ ਨੇ ਬਣੇ ਹੋਏ, ਬਹੁਤ ਹੀ ਪਿਆਰੇ ਲੱਗਦੇ ਨੇ ਸੂਟ ਇਹ। ਨੈਕਸਟ ਵਨ, ਸਾਰੇ ਕਲਰ ਬਹੁਤ ਹੀ ਸੋਹਣੇ ਨੇ ਇਹਦੇ। ਇਹ ਰਹੇਗੀ ਇਸ ਦੀ ਬਾਟਮ, ਇਹ ਰਹੇਗੀ ਸ਼ਰਟ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਜੋ WhatsApp ਦਾ ਨੰਬਰ ਹੈ ਸਕਰੀਨ ਤੇ ਚੱਲ ਰਿਹਾ, ਉਸ ਤੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦਾ ਸੂਟ ਆ ਜਿਹੜਾ ਤੁਸੀਂ ਬਾਈ ਕਰ ਸਕਦੇ ਹੋ। ਤੁਹਾਨੂੰ ਸਾਡੀ ਜਿਹੜੀ ਵੀਡੀਓ ਆ ਕਿਸ ਤਰ੍ਹਾਂ ਦੀ ਲੱਗਦੀ ਆ, ਉਹ ਵੀ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਡੇ ਵੀਡੀਓਜ਼ ਦੇ ਦੱਸ ਸਕਦੇ ਹੋ ਕਿੱਦਾਂ ਦੀ ਲੱਗੀ। ਜੇਕਰ ਕੋਈ ਕਮੀ ਹੈ ਤਾਂ ਉਹ ਵੀ ਸਾਨੂੰ ਦੱਸੋ ਤਾਂ ਜੋ ਅਸੀਂ ਉਹਨੂੰ ਦੂਰ ਕਰ ਸਕੀਏ। ਲਾਸਟ ਵਨ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਆਫ ਵਾਈਟ ਤੇ ਮਸਟਰਡ ਯੈਲੋ ਕਲਰ 'ਚ।
ਓਕੇ ਜੀ, ਸਾਰੇ ਜਾਣੇ ਸਾਡੀ ਵੀਡੀਓ ਨੂੰ ਦੇਖੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Bye bye.